ਲੈ ਵੀ ਮੱਲੋ, ਤੁਹਾਨੂੰ ਨਾ ਸਵਰਗਾਂ ਦੇ ਦਰਸ਼ਨ ਕਰਾਉਣ ਲੱਗੇ ਆਂ ਤੇ ਜਾਣਕਾਰੀ ਵੀ ਪੂਰੀ ਦਿੰਨੇ ਇਹਦੇ ਬਾਰੇ। ਨਾਲ ਆਪਣੇ ਹੋਣਗੇ ਬਲਵਿੰਦਰ ਸਿੰਘ ਜੀ। ਪਿੰਡ ਖੜ੍ਹੇ ਆਂ ਘੋਲੀਆ ਖੁਰਦ ਤੇ ਇਹਨਾਂ ਬੋਹੜਾਂ ਦਾ ਇੱਕ ਬਹੁਤ ਵੱਡਾ ਇਤਿਹਾਸ ਆ ਜਿਹੜਾ ਦੱਸਣਗੇ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਤੁਹਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਇਹ ਜਿਹੜੇ ਸਾਡੇ ਬੋਹੜ ਆ, ਇਹ ਸਾਡੇ ਨਨਤਾ ਨਿਹੰਗ ਵੱਜਦਾ ਨਾ। ਨਨਤਾ ਨਿਹੰਗ। ਅੱਛਾ। ਬਹੁਤ ਉੱਚੀ ਆਤਮਾ, ਜਿਹਨੇ ਆਪਦੇ ਜੀਵਨ ਵਿੱਚ, ਅਗਾਂਹ ਆਪਾਂ ਤੁਸੀਂ ਪਿੰਡ ਨੂੰ ਵੀ ਜਾਓਗੇ, ਥਾਂ ਰਾਹ ਸਾਰੇ ਬੋਹੜ ਲੱਗੇ ਆ। ਉਹਨਾਂ ਨੇ ਬੋਹੜ ਲਾ ਕੇ ਕੱਲੇ ਲਾਏ ਨਹੀਂ, ਫਿਰ ਉਹਨੂੰ ਵਾੜ ਕਰਕੇ ਜਿੰਨਾ ਚਿਰ ਉਹਦੀ ਜ਼ਿੰਦਗੀ ਰਹੀ ਆ, ਉਹਨੇ ਪਾਣੀ ਪਾ ਕੇ ਜਿਵੇਂ ਬੱਚਿਆਂ ਤੋਂ ਵੀ ਜ਼ਿਆਦਾ ਪਿਆਰ ਨਾਲ ਉਹਨੇ ਇਹ ਪਾਲੇ। ਬੇਸ਼ੱਕ ਦੀ ਉਦੋਂ ਇੰਨੀ ਨਾ ਗਰਮੀ ਹੁੰਦੀ ਸੀ, ਨਾ ਉਦੋਂ ਦਰੱਖਤਾਂ ਦੀ ਵੀ ਬਹੁਤਾਤ ਸੀ। ਪਰ ਮੈਂ ਕਹਿੰਦਾ ਜੇ ਅੱਜ ਦੀ ਸੋਚ ਨੂੰ ਵੇਖੀਏ, ਅੱਜ ਜਿਹੜੀ ਇਹਦੀ ਲੋੜ ਆ, ਤੇ ਬਹੁਤ ਉਹ ਉੱਚੀ ਸੋਚ ਵਾਲਾ ਸ਼ਖਸ ਸੀ। ਤੇ ਉਸ ਬੰਦੇ ਦਾ ਵੀ ਧੰਨਵਾਦ ਜਿਹੜੇ ਉਸ ਬੰਦੇ ਨੇ ਸਿਰਫ ਤੇ ਸਿਰਫ ਸਮੁੱਚੀ ਮਨੁੱਖਤਾ ਵਾਸਤੇ ਸਾਰੀ ਉਹਨੇ ਆਪਦੀ ਜ਼ਿੰਦਗੀ ਆ ਜਿਹੜੀ ਇਹਨਾਂ ਨੂੰ ਦਰੱਖਤਾਂ ਬੋਹੜਾਂ ਨੂੰ ਲਾਉਂਦਿਆਂ, ਇਹਨੂੰ ਕੋਈ ਤੋੜੇ ਨਾ, ਉਹਨੂੰ ਵਾੜ ਕਰਦਿਆਂ, ਉਹਨੂੰ ਪਾਣੀ ਪਾਉਂਦਿਆਂ, ਉਹਨੇ ਇਹਨੂੰ ਸਿੰਜਦਿਆਂ ਲਾਈ। ਤੇ ਅੱਜ ਵੇਖ ਲਓ, ਬੇਸ਼ੱਕ ਉਹ ਵਿਚਾਰਾ ਸੁਰਗਾਂ 'ਚ, ਮਹਾਰਾਜ ਉਹਨੂੰ ਸੁਰਗਾਂ 'ਚ ਵਾਸਾ ਦੇਵੇ। ਆਹ ਜਿਹੜੀ ਉਹਦੀ ਲਾਈ ਫੁਲਵਾੜੀ ਆ, ਮੈਂ ਕਹਿੰਦਾ ਵੀ ਰਹਿੰਦੀ ਦੁਨੀਆ ਤੱਕ, ਕਿਉਂਕਿ ਬੋਹੜ ਇੱਕ ਇਹੋ ਜਿਹਾ ਦਰੱਖਤ ਆ, ਇਹ ਸੈਂਕੜੇ ਸਾਲਾਂ ਤੱਕ ਜਿੰਦਾ ਰਹਿ ਜਾਂਦਾ। ਤੇ ਜਿੰਨਾ ਚਿਰ ਇਹ ਬੋਹੜ ਜਿੰਦਾ ਰਹਿਣਗੇ ਤੇ ਸਾਡੇ ਉਹ ਖਾਲਸਾ ਜੀ, ਜਿਹੜੇ ਨਨਤ ਸਿੰਘ ਜੀ, ਜਿਹੜੇ ਕਿ ਨਿਹੰਗ ਸਿੰਘ, ਉਹਨਾਂ ਨੂੰ ਉਹ ਵੀ ਜਿੰਦਾ ਹੀ ਰਹਿਣਗੇ। ਜਿੰਨਾ ਚਿਰ ਇਹ ਬੋਹੜ ਜਿੰਦਾ ਰਹਿਣਗੇ, ਜਿੱਥੇ ਅਸੀਂ ਸਾਂ ਦਾ ਆਨੰਦ ਮਾਣਾਂਗੇ, ਉਹਨਾਂ ਦਾ ਵੀ ਇੱਥੇ ਜੀਵਨ ਸਾਨੂੰ ਯਾਦ ਆਉਂਦੇ ਰਹਿਣ।
ਇਹ ਸਾਰੇ ਪਿੰਡ 'ਚ ਹੀ ਲੱਗੇ ਆ ਜਾਂ ਇੱਕ ਰਾਹ ਤੇ ਇਸ ਤੇ ਹੀ ਹੈ ਜੀ?
ਇਹ ਜੀ ਮਤਲਬ ਜ਼ਿਆਦਾ ਤਾਂ ਇਸ ਰਾਹ ਤੇ ਹੀ ਲੱਗੇ ਵੇ ਆ।
ਅੱਛਾ ਜੀ।
ਹਾਂ, ਇਹ ਹੋਰ ਵੀ ਹੋਣਗੇ।
ਆ ਉਧਰ ਚੱਲੀਏ, ਅੱਗੇ ਚੱਲੀਏ, ਉਹ ਬਾਈ ਉਹਨਾਂ ਨੂੰ ਵੀ ਪਤਾ।
ਹਾਂ, ਬਾਈਆਂ ਨੂੰ।
ਇੱਕ ਗੱਲ ਹੋਰ ਸੋਚਣ ਵਾਲੀ ਹੈ ਇਹ।
ਹਾਂਜੀ।
ਦੇਖੋ ਅੱਜ
101 ਬੋਹੜ ਲਾਇਆ ਸੀਗਾ ਜੀ ਇਹਨਾਂ ਨੇ।
101 ਬੋਹੜ।
ਹਾਂਜੀ, ਬਜ਼ੁਰਗਾਂ ਨੇ ਸਾਰੇ ਲਾਏ ਵੇ ਆ ਪਿੰਡ 'ਚ, ਬਹੁਤ ਜ਼ਿਆਦਾ ਲੱਗੇ ਹੋਏ ਆ ਬੋਹੜ ਇਹ।
ਅੱਛਾ ਜੀ।
ਹਾਂਜੀ, ਇਹ ਪੁਰਾਣੇ ਆ, ਬਜ਼ੁਰਗ ਦੱਸਦੇ ਹੁੰਦੇ ਆ ਜੀ।
ਠੀਕ।
ਤੇ ਹੁਣ ਇਹਨਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਉਂਦਾ?
ਨਹੀਂ ਜੀ ਨਹੀਂ, ਵਧੀਆ ਜੀ, ਬਹੁਤ ਭਾਰੇ ਭਾਰੇ ਪੁਰਾਣੇ ਬੋਹੜ ਆ, 100-100 ਸਾਲ ਤੋਂ ਵੀ ਜ਼ਿਆਦਾ ਹੋਣਗੇ ਹੋਏ ਵੇ ਜੀ ਇਹ ਤਾਂ।
ਹਾਂ, ਠੀਕ ਹੈ।
ਹਾਂ, ਨਹੀਂ ਨਹੀਂ, ਬਹੁਤ ਸੇਵਾ ਕਰੀ ਆ ਉਹਨਾਂ।
ਇੱਕ ਗੱਲ ਸੋਚਣ ਵਾਲੀ, ਦੇਖੋ ਅੱਜ ਪ੍ਰਚਾਰ ਵੀ ਹੋ ਰਿਹਾ ਵੀ ਰੁੱਖ ਲਾਓ, ਰੁੱਖ ਲਾਓ।
ਹਾਂ।
ਉਦੋਂ ਕੋਈ ਪ੍ਰਚਾਰ ਰੁੱਖ ਵੀ ਜ਼ਿਆਦਾ ਸੀ।
ਉਦੋਂ ਨਹੀਂ, ਉਦੋਂ ਉਦੋਂ ਰੁੱਖ ਵੀ ਜ਼ਿਆਦਾ ਸੀ।
ਪ੍ਰਦੂਸ਼ਣ ਵੀ ਨਹੀਂ ਸੀ।
ਹਾਂ, ਪ੍ਰਦੂਸ਼ਣ ਵੀ ਹੈ ਨਹੀਂ ਸੀ।
ਬੰਦੇ ਸੋਚ
ਗਰਮੀ ਵੀ ਹੈ ਨਹੀਂ ਸੀ। ਪਰ ਮੈਂ ਕਹਿੰਦਾ ਵੀ ਉਹ ਬੰਦਾ ਯਾਰ ਰੋਸ਼ਨ ਦਿਮਾਗ ਬੰਦਾ ਸੀ, ਵੀ ਉਹਦੀ ਜਿਹੜੀ ਸੋਚ ਆ, ਮੈਂ ਕਹਿੰਦਾ ਹਜੇ ਨਹੀਂ ਅਸੀਂ ਉੱਥੇ ਪਹੁੰਚੇ ਜਿੱਥੇ ਉਹ ਸ਼ਖਸ ਦੀ ਪਹੁੰਚ ਗਿਆ ਸੀ ਉਹ।
ਬਿਲਕੁਲ।
ਹਾਂ।
ਇਹ ਬੋਹੜਾਂ ਵਾਲਾ ਪਿੰਡ ਹੀ ਵੱਜਦਾ ਜੀ।
ਅੱਛਾ ਜੀ।
ਸਾਡੇ ਜਿੰਨੇ ਬੋਹੜ ਕਿਸੇ ਪਿੰਡ 'ਚ ਹੋਰ ਨਹੀਂ ਨਜ਼ਰ ਆਉਣਾ ਜੀ ਤੁਹਾਨੂੰ।
ਹਾਂ, ਬਿਲਕੁਲ, ਉਹ ਤਾਂ
ਬਹੁਤ ਜ਼ਿਆਦਾ ਬੋਹੜ ਆ ਜੀ, ਚਾਰ ਚੁਫੇਰੇ ਇੱਧਰ ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਬੋਹੜ ਹੀ ਬੋਹੜ ਆ ਜੀ।
ਠੀਕ ਆ।
ਹਾਂਜੀ।
ਤੇ ਮੇਰੇ ਹਿਸਾਬ ਨਾਲ ਇਹ ਕੋਈ ਬੋਹੜ ਜਿੰਨੇ ਲੱਗੇ, ਕਿਸੇ ਨੇ ਕੋਈ ਖਰਾਬ ਵੀ ਨਹੀਂ ਕੀਤਾ, ਉਵੇਂ ਦੇ ਉਵੇਂ ਖੜ੍ਹੇ ਆ।
ਕੋਈ ਵੀ ਨਹੀਂ ਖਰਾਬ ਕਰਿਆ। ਤਕਰੀਬਨ ਜੇ ਜਦੋਂ ਉਹਨੇ ਚਾਲੂ ਕਰਿਆ ਸੀ ਕੰਮ ਦਾ ਵੀ ਅਸੀਂ ਮੈਂ ਛੋਟਾ ਜਿਹਾ ਸੀ ਵੀ ਜੇ ਕੋਈ ਸੁੱਕਦਾ ਸੀ ਤਾਂ ਦੁਬਾਰਾ ਉਹ ਬੋਹੜ ਲਾ ਕੇ ਉਹਨੇ ਸਾਰੇ ਬੋਹੜ ਜਿੰਨੇ ਉਹਦੀ ਨੇਤੀ ਸੀ, ਇੱਥੋਂ ਰਾਹ ਭੀੜਾ ਗਿਆ, ਮਗਰ ਜਿੱਥੋਂ ਤੱਕ ਸ਼ਾਮ ਲਾਟ ਸੀ, ਚੌੜਾ ਥਾਂ ਸੀ, ਉਹ ਸਾਰੇ ਬੋਹੜ ਨਾਲ ਬੋਹੜ ਉਹਨੇ ਜੋੜ ਕੇ ਲਾਇਆ। ਉਸ ਤੋਂ ਬਾਅਦ ਫਿਰ ਰਾਹ ਚੌੜਾ, ਕਿਉਂਕਿ ਭੀੜੇ ਰਾਹ 'ਚ ਬੋਹੜ ਲੱਗਣਾ ਉਹਦੀ ਦਿਮਾਗ ਸੀ ਉਹਦਾ ਵੀ, ਕਿਉਂਕਿ ਮਸ਼ੀਨਰੀ ਵੇਖੋ ਕੰਬਾਈਨਾਂ ਬੇਸ਼ੱਕ ਦੀ ਅੱਜ ਆਈਆਂ,
ਹਾਂਜੀ
ਹਾਂ,
ਹਾਂਜੀ,
ਉਹਦੇ ਨਹੀਂ ਸੀ। ਜੇ ਹੁਣ ਇਹਨਾਂ ਰਾਹਾਂ 'ਚੋਂ ਲਾ ਦਿੰਦਾ ਤੇ ਅੱਜ ਮਸ਼ੀਨਾਂ ਨਾਲ ਵੱਢਣਾ ਦਿੱਕਤ ਆਉਣੀ ਸੀ। ਮੈਂ ਕਹਿੰਦਾ ਵੀ ਉਸ ਬੰਦੇ ਦੀ ਸੋਚ
ਸਹੀ ਹੈ।
ਨਹੀਂ ਕੁਦਰਤ ਵੱਲੋਂ ਸੋਚ ਸੀ ਉਹ, ਗਿਆਨ ਸੀ,
ਸੀ ਵੀ ਹਾਂ, ਵੀ ਉਹਦੀ ਸੋਚ ਸੀ ਵੀ ਯਾਰ ਹਾਂ ਵੀ ਜਿੱਥੋਂ ਤੋਂ ਸ਼ਾਮ ਲੜਨ ਦੀ ਉੱਥੋਂ ਤੋਂ ਜਾਉਂਦਾ ਆ, ਜਿਹੜੇ ਰਸਤੇ ਆਉਣੇ ਵੀ ਦਿੱਕਤ ਨਾ ਪਵੇ ਕਿਸੇ ਨੂੰ। ਇੰਨਾ ਜਾਣੀ ਬਹੁਤ ਉਹ ਬੁੱਧੀਮਾਨ, ਰੋਸ਼ਨ ਦਿਮਾਗ।
ਰੱਬ ਦਾ ਭੇਜਿਆ ਦੂਤ ਸੀ।
ਤੁਹਾਡੇ ਇੱਕ ਚੀਜ਼ ਹੋਰ ਵੀ ਆ ਜੀ, ਬੋੜਾਂ ਦੀਆਂ ਸੱਥਾਂ ਵੀ ਬਹੁਤ ਆ, ਬੋੜਾਂ ਥੱਲੇ ਆ ਨਾ ਤੁਹਾਡੇ ਪਿੰਡ 'ਚ।
ਹਾਂਜੀ ਹਾਂਜੀ ਹਾਂ, ਬਹੁਤ ਆ ਜੀ, ਬਹੁਤ।
ਇੱਕ ਨਹੀਂ ਸੱਥ ਨਹੀਂ ਪਿੰਡ 'ਚ, ਇੱਕ ਸੱਥ ਹੁੰਦੀ ਹੈ ਜਾਂ ਦੋ ਹੁੰਦੀਆਂ?
ਹਾਂ, ਜਦੋਂ ਤੁਸੀਂ ਜਿੱਧਰੋਂ ਵੀ ਵੜੋਗੇ ਉੱਧਰ ਆਊਗਾ ਤੁਹਾਨੂੰ।
ਹਾਂਜੀ,
ਬਹੁਤ ਜ਼ਿਆਦਾ ਬੋੜਾਂ ਥੱਲੇ ਆਈ,
ਹਾਂ, ਚਾਰ ਛੱਤੋਂ
ਬੋੜਾਂ ਥੱਲੇ ਜ਼ਿਆਦਾ।
ਸਾਰੀਆਂ ਬੋੜਾਂ ਥੱਲੇ ਆਈ।
ਹਾਂ
ਹਾਂਜੀ,
ਹਾਂਜੀ, ਸਾਡੇ ਘੰਟਾ ਘਰ 'ਚ ਵੀ ਬੋਰਡ ਲੱਗਿਆ ਤਿੰਨ ਚਾਰ ਹੀ, ਉੱਥੇ ਹੀ ਬਹੁਤ ਵੀ ਬਜ਼ੁਰਗ ਬੈਠੇ ਸੀ, ਅੱਡੇ ਤੇ ਵੀ ਬਜ਼ੁਰਗ ਬੋਰਡਾਂ ਥੱਲੇ ਬੈਠੇ ਸੀ, ਪਹਿਲੇ ਅੱਡੇ ਤੇ ਵੀ ਬਜ਼ੁਰਗ ਆਈ, ਸਾਰੇ ਬੋਹੜ ਹੀ ਜਾਣੀ ਕਿ ਮੇਨ ਬੋਰਡਾਂ ਥੱਲੇ ਹੀ ਆਈ।
ਬਹਿੰਦੇ ਵੀ ਬੋਹੜਾਂ ਥੱਲੇ ਹੀ ਆ ਲੋਕ ਜ਼ਿਆਦਾ। ਘੰਟਾ ਘਰ 'ਚ ਵੀ ਬਹੁਤ ਵੱਡੇ ਬੋਹੜ ਲੱਗਾ ਹੋਇਆ, ਜਿਹੜਾ ਸਾਡੇ ਘੰਟਾ ਘਰ ਆ ਨਾ, ਉੱਥੇ ਵੀ ਬਹੁਤ ਲੋਕ ਆ ਕੇ ਬਹਿੰਦੇ ਆ।
ਠੀਕ ਹੈ, ਠੀਕ ਹੈ ਜੀ,
ਹਾਂ, ਤਕਰੀਬਨ ਬਹੁਤ ਜਣੀ ਬੋਹੜਾਂ ਦੀ ਬਹੁਤਾਤ ਆ, ਔਰ ਸਾਰੀ ਦੇਣ ਇਹ ਉਸੇ ਬੰਦੇ ਦੀ ਆ,
ਠੀਕ ਹੈ ਜੀ।
ਨਹੀਂ ਬਹੁਤ, ਉਹ ਤਾਂ ਰੱਬ ਦਾ ਭੇਜਿਆ ਦੂਤ ਸੀਗਾ ਕਹਿ ਦਈਏ।
ਅਨੰਤ ਸਿੰਘ ਦੀ। ਹਾਂ ਬਿਲਕੁਲ ਬਿਲਕੁਲ,
ਉਹਨੇ ਯਾਨੀ ਕਿ ਉਹ ਚੀਜ਼ ਪਹਿਲਾਂ ਕਰ ਦਿੱਤੀ ਹੈ ਨਾ ਵੀ ਆਉਣ ਵਾਲੇ ਸਮੇਂ 'ਚ ਲੋੜ ਆਏ।
ਹਾਂ ਬਿਲਕੁਲ। ਮੈਂ ਕਹਿੰਦਾ ਜੀ ਸਾਨੂੰ ਤਾਂ ਹਜੇ ਵੀ ਸਮਝ ਨਹੀਂ ਵੀ ਸਾਡੀ ਸੋਚ ਨਹੀਂ ਹਜੇ ਪਹੁੰਚੀ ਵੀ ਜਿੱਥੇ ਉਹਦੀ ਪਹੁੰਚੀ ਸੀ। ਜਦੋਂ ਮੈਂ ਵੇਹਣਾ ਵੀ ਇੱਥੇ ਨਹੀਂ ਲਾਏ ਯਾਰ, ਉਹਨੂੰ ਪਤਾ ਸੀ ਵੀ ਮਸ਼ੀਨਰੀ ਆਊਗੀ, ਕਮਾਈਨਾਂ ਆਉਣਗੀਆਂ, ਦਿੱਕਤ ਪਊਗੀ, ਵੀ ਐਨ ਉਹਦੇ ਵੇਖ ਵੀ ਤੂੰ ਇਹ ਕਿੱਡਾ ਉਹਨੂੰ ਗਿਆਨ ਸੀ ਉਸ ਬੰਦੇ ਨੂੰ।
ਹਾਂਜੀ,
ਤੇ ਉਹ
ਹਾਲਾਂਕਿ ਉੱਥੇ ਮਸ਼ੀਨਰੀ ਹੈ ਨਹੀਂ ਸੀ ਕਮਾਈਨਾਂ,
ਵੀ ਇੱਕ ਵੀ ਬੋਰਡ ਜਿਹੜਾ ਵੀ ਉਹ ਨੁਕਸਾਨਿਆ ਨਹੀਂ ਗਿਆ, ਵੀ ਪੱਟਣਾ ਨਹੀਂ ਪਿਆ ਗਾ ਹਜੇ ਤੱਕ, ਹਨਾ?
ਨਾ ਨਾ ਕਿਸੇ ਵੀ ਬੋਰਡ ਨੂੰ ਪੱਟਣਾ ਨਹੀਂ ਪਿਆ।
ਹਾਂ, ਇਹ ਢੰਗ ਨਾਲ ਹੈ,
ਜਾਣੀ ਉਹਨੇ ਇਹ ਢੰਗ ਨਾਲ ਲਾਇਆ ਵੀ ਇਹ ਨਾ ਹੋਵੇ ਵੀ ਕਿਸੇ ਨੂੰ ਦਿੱਕਤ ਕੋਈ ਨਹੀਂ।
ਇਹ ਬਾਈ ਜੀ ਜਿਹੜੇ ਬੋਰਡ ਕਈ ਪਿੱਪਲ ਬੋਰਡ ਬਾਹਲੇ ਪੁਰਾਣੇ ਪੱਟੇ ਵੀ ਗਏ ਆ। ਜਿਹੜਾ ਉਹ ਗ੍ਰਿਡ ਬਣਿਆ ਨਾ ਜੀ, ਇੱਥੇ ਮੇਨ ਬੋਰਡ ਬਹੁਤ ਬੜੇ ਬੜੇ ਸੀਗੇ, ਉਹ ਸੜਕ ਉਹਨਾਂ ਨੇ ਪੁਲ ਬਣਾਉਣ ਦੀ ਖਾਤਰ ਸਰਕਾਰ ਨੇ ਉਹ ਪਟਾਏ ਆ।
ਹਾਂ, ਅੱਛਾ, ਹਾਂ,
ਤਿੰਨ ਚਾਰ ਬੋਰਡ ਸੀਗੇ ਉੱਤੇ ਪਿੱਪਲ ਜੀ, ਬਹੁਤ ਭਾਰੇ ਸੀ, ਉਹ ਵੀ ਪੱਟੇ ਗਏ, ਹੋਰ ਨਹੀਂ ਪੱਟੇ ਗਏ।
ਇਹ ਤਾਂ ਅਸੀਂ ਆਪਾਂ ਅੱਗੇ ਗੱਲ ਕਰਕੇ ਆਏ ਵੀ ਜਿਵੇਂ ਉਹਨੇ ਬਿਜਲੀ ਘਰ ਨੇ ਸਾਡਾ ਆ ਵੀ ਖਾ ਗਿਆ, ਉਹ ਘਰਾਟ ਵੀ ਖਾ ਗਿਆ,
ਘਰਾਟ ਵੀ
ਹਾਂਜੀ ਹਾਂਜੀ, ਆਟੇ ਵਾਲੇ ਘਰਾਟ ਵੀ ਖਤਮ ਹੋ ਗਈ ਸਾਡੇ।
ਜਿਹੜੇ ਘਰਾਟ ਸਾਡੇ ਖੰਡਰ ਹੋ ਗਏ। ਹਾਂ, ਤੇ ਉਹ ਮਤਲਬ ਬਿਜਲੀ ਘਰ ਦੇ ਬਣਾਉਣ ਦੇ ਇਹ ਸਰਕਾਰ ਨੂੰ ਮੈਂ ਕਹਿੰਦਾ ਧਿਆਨ ਰੱਖਣਾ ਚਾਹੀਦਾ, ਜਦੋਂ ਕੋਈ ਵੀ ਵਿਕਾਸ ਕਰਨਾ ਨਾ, ਨਾਲ ਵਿਨਾਸ਼ ਹੁੰਦਾ ਹੋਵੇ ਉਹਦੇ ਵੱਲ ਵੀ ਧਿਆਨ ਕਰਨਾ ਚਾਹੀਦਾ ਮੇਰੀ ਬੰਦੀ।
ਧਿਆਨ ਕਰਨਾ ਚਾਹੀਦਾ। ਸਹੀ ਗੱਲ ਹੈ,
ਠੀਕ ਹੈ, ਜੇ ਅਸੀਂ ਵਿਕਾਸ ਦੇ ਨਾਂ ਤੇ ਅੱਜ ਅਸੀਂ ਬਹੁਤ ਸੜਕਾਂ ਤੇ ਵੇਹਨੇ ਆ, ਜੀਟੀ ਰੋਡ ਕੱਢਦੇ ਆ ਤੇ ਧੜਾ ਧੜ ਸਾਡੇ ਦਰਖਤ ਪੱਟੀ ਦੇ ਆ। ਸੋ ਵਿਕਾਸ ਤੇ ਵਿਨਾਸ਼ ਦੋਨਾਂ ਨੂੰ ਧਿਆਨ 'ਚ ਰੱਖ ਕੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ। ਜਦੋਂ ਵੀ ਕੋਈ ਰੋਡ ਕੱਢਣੇ ਆ, ਪਹਿਲਾਂ ਜ਼ਮੀਨ ਲੈ ਕੇ ਪਹਿਲਾਂ ਦਰਖਤ ਲਾਉਣ ਪਾਲਣ, ਉਸ ਤੋਂ ਬਾਅਦ ਉਹ ਜਿਹੜੀ ਆ ਦੂਜੇ ਜੰਗਲ ਦੀ ਪੁਟਾਈ ਕਰਕੇ ਸੜਕਾਂ ਬਣਾਉਣੀਆਂ ਚਾਹੀਦੀਆਂ। ਕਿਉਂਕਿ ਜੇ ਜੀਵਨ ਹੀ ਨਹੀਂ ਨਾ ਸਾਨੂੰ ਵੇਖੋ, ਜੇ ਬੰਦੇ ਦਾ ਜੀਵਨ ਆ ਤਾਂ ਸਾਨੂੰ ਯੂਨੀਵਰਸਿਟੀ, ਕਾਲਜ, ਰੋਡ, ਜੋ ਵੀ ਚੀਜ਼ ਚਾਹੀਦੀ ਆ ਇਨਸਾਨ ਨੂੰ ਚਾਹੀਦੀ। ਮੈਂ ਕਹਿੰਦਾ ਜੇ ਅੱਜ ਇਨਸਾਨ ਨਹੀਂ ਰਿਹਾ, ਅਸੀਂ ਯੂਨੀਵਰਸਿਟੀਆਂ ਵੀ ਕਿਸੇ ਕੰਮ ਨਹੀਂ। ਸਾਡਾ ਇਨਸਾਨ ਨਾ ਰਿਹਾ, ਸੜਕਾਂ ਵੀ ਸਾਡੇ ਕਿਸੇ ਕੰਮ ਨਹੀਂ, ਇੰਡਸਟਰੀ ਵੀ ਕਿਸੇ ਕੰਮ ਨਹੀਂ, ਜੋ ਵੀ ਸਭ, ਕਿਉਂਕਿ ਮਨੁੱਖ ਧੁਰਾ ਹੈ, ਸਾਰੀ ਚੀਜ਼ ਮਨੁੱਖ ਨੂੰ ਲੋੜ ਆ।
ਸਹੀ ਗੱਲ ਹੈ। ਹਾਂਜੀ ਹਾਂਜੀ, ਹੂੰ,
ਸੋ ਜਿਹੜੀ ਮਨੁੱਖਤਾ ਦੀ ਲੋੜ ਆ, ਜਿਹੜਾ ਪ੍ਰਦੂਸ਼ਣ, ਜਿਹੜੇ ਦਰਖਤ ਆ, ਇਹਦੇ ਤੇ ਸਰਕਾਰ ਨੂੰ ਪਹਿਲ ਦੇ ਕੇ ਪਹਿਲਾਂ ਸਾਨੂੰ ਇਹ ਬਚਾਉਣੇ ਚਾਹੀਦੇ ਆ, ਉਸ ਤੋਂ ਬਾਅਦ ਜਿਹੜਾ ਵਿਕਾਸ ਕਰਨਾ ਚਾਹੀਦਾ ਤਾਂ ਕਿ ਵਿਨਾਸ਼ ਨਾ ਹੋ ਸਕੇ।
ਹਾਂਜੀ।
ਉਹ ਜੰਡ ਸੀ ਵੀ ਮੈਂ ਤੁਹਾਨੂੰ ਦੱਸ ਦੇਣਾ ਕੁਛ।
ਉਹ ਵੀ ਮੈਂ ਨੌਜਵਾਨ ਨੇ ਗੱਲ ਕਰੀ ਤੇ ਯਾਦ ਆ ਗਿਆ। ਮੈਂ ਖਾਲਸਾ ਜੀ ਜੰਡ ਦਾ ਸੁਹਾਗਾ ਵਰਤਦਾ ਰਿਹਾ ਅੱਜ ਤੋਂ 15 ਸਾਲ ਤੋਂ ਪਹਿਲਾਂ ਵੀ ਮਸ਼ਹੂਰ ਹੁੰਦਾ ਸੀ ਉਹ, ਕਿਉਂਕਿ ਉਹ ਨਾ ਪੱਧਰ ਘਸਾਈ ਸਹੀ ਹੁੰਦੀ ਆ ਤੇ ਪੈਲੀ ਨੂੰ ਰੇਪ ਬਹੁਤ ਵਧੀਆ ਕਰਦਾ ਜੰਡ। ਤੇ ਹੁਣ ਮੈਨੂੰ 15 ਕੁ ਸਾਲ ਪਹਿਲਾਂ ਜਦੋਂ ਮੈਂ, ਭਾਣਜਾ ਮੇਰਾ ਗੰਗਾ ਨਗਰ, ਮੇਰੀ ਭੈਣ ਆ, ਜਦੋਂ ਮੈਂ ਕਿਹਾ, ਉਹ ਕਹਿੰਦਾ ਵੀ ਮਾਮਾ ਹੁਣ ਨਹੀਂ ਜੰਡ ਮਿਲ ਸਕਦਾ। ਮੈਂ ਕਿਹਾ ਯਾਰ ਕੀ ਗੱਲ ਹੋ ਗਈ? ਆਂਹਦਾ ਹੁਣ ਤਾਂ ਇਹ ਅਫੀਮ ਬਰਾਬਰ ਪਰਚਾ ਹੁੰਦਾ ਇਹਦਾ, ਵੀ ਜਿਵੇਂ NDPS ਆ, ਇੱਥੇ ਉਸ ਆਧਾਰਿਤ ਪਰਚਾ ਹੁੰਦਾ। ਮੈਂ ਕਿਹਾ ਯਾਰ ਮੇਰੀ ਆਵਾਂ ਵੀ ਖੋਜੀ ਬਿਰਤੀ ਸੋਚਣਾ ਚਾਹੀਦਾ। ਮੈਂ ਉਹਨੂੰ ਕਿਹਾ ਯਾਰ ਮੈਨੂੰ ਇਹ ਦੱਸ ਪੁੱਛ ਕੇ ਵੀ ਯਾਰ ਇੱਕ ਜੰਡ ਨੂੰ ਪੱਟਣਾ ਹੀ ਗੁਨਾਹ ਹੈ ਤੇ ਕਿਉਂ ਗੁਨਾਹ ਹੈ? ਫਿਰ ਉਹਨੇ ਜਦੋਂ ਮੈਨੂੰ ਪਤਾ ਕਰਕੇ ਦੱਸਿਆ, ਉਹ ਆਂਹਦਾ ਵੀ ਜੰਡ ਇੱਕ ਇਹੋ ਜਿਹਾ ਹੈ, ਇਹਦਾ ਜਿਹੜਾ ਜਿੰਨਾ ਉੱਪਰ ਆ ਉਦੋਂ ਜ਼ਿਆਦਾ ਇਹਦੀ ਜੜ ਥੱਲੇ ਜਾਂਦੀ, ਫਿਰ ਇਹਦੀ ਗੋਲੀ ਪਤਲੀ ਜਾਂਦੀ। ਅੱਛਾ। ਬਹੁਤ ਜ਼ਿਆਦਾ ਪਤਲੀ, ਜਿਹੜੀ ਨਾ ਪਾਸੇ ਆਸੇ ਪਾਣੀ ਨਹੀਂ ਖਿੱਚਦੀ, ਜਿਵੇਂ ਸਫੈਦਾ ਜਾਂ ਹੋਰ ਦਰਖਤ ਖਿੱਚਦੇ ਆ। ਥੱਲੇ ਜਾ ਕੇ ਫਿਰ ਉਹ ਜਦੋਂ ਡੂੰਘੀ ਬਾਹਲੀ ਜਾ ਵੜੀ, ਕਿੰਨਾ ਵੀ ਜਿਵੇਂ ਰਾਜਸਥਾਨ 'ਚ ਘੋਸ਼ਿਤ ਕਰਿਆ ਵੀ ਉਹਨੂੰ ਵੱਢਣਾ ਵੀ ਨਹੀਂ ਵੱਢ ਸਕਦਾ ਅਪਰਾਧ ਆ, ਉਹ ਫਿਰ ਉਹਦੇ ਜਿਹੜੇ ਪੱਤੇ ਆ, ਜਿੰਨੀ ਗਰਮੀ ਆਊ ਉਹਨਾਂ ਤੇ ਕੋਈ ਅਸਰ ਨਹੀਂ। ਉਹਦਾ ਮਤਲਬ ਕੋਈ ਬੱਕਰੀ ਆ, ਕੋਈ ਭੇਡ ਆ, ਉਹ ਪੱਤੇ ਖਾਣਗੇ ਲੋਕ, ਬੱਕਰੀ ਦਾ ਦੁੱਧ ਪੀਣਗੇ, ਚਾਹ ਪਾਣੀ ਵੀ, ਮਨੁੱਖ ਵੀ ਨਾਲ ਜਿੰਦਾ। ਵੇਖ, ਜਾਨਵਰਾਂ ਦੇ ਨਾਲ ਹੀ ਮਨੁੱਖ ਜਿੰਦਾ ਰਹਿੰਦਾ। ਫਿਰ ਮੇਰੇ ਦਿਮਾਗ ਯਾਦ ਆ ਗਈ, ਸਾਡੇ ਜਿਹੜੇ ਆਮ ਕਥਾਵਾਚਕ ਕਹਿੰਦੇ ਯਾਰ ਵੀ ਯਾਰ ਜੰਡਾਂ ਨੂੰ ਐਵੇਂ ਪੂਜੀ ਜਾਂਦੇ। ਮੈਂ ਕਿਹਾ ਨਹੀਂ ਯਾਰ, ਇਹ ਨਾ ਪੰਡਤਾਂ ਦਾ ਉਸ ਵੇਲੇ ਦੇ ਉਹਨਾਂ ਦੇ ਰੋਸ਼ਨ ਦਿਮਾਗ ਦੀ ਖੇਡ ਆ। ਉਹਨਾਂ ਨੇ ਵੇਖੋ ਕੱਲੇ ਜੰਡ ਨੂੰ ਨਹੀਂ ਬਾਬਾ ਬਣਾਇਆ, ਉਹਨਾਂ ਨੇ ਪਿੱਪਲ ਤੇ ਬੋਹੜ ਤੇ ਜੰਡ ਤਿੰਨ ਚੀਜ਼ਾਂ ਨੂੰ ਕਿਹਾ ਬਾਬਾ ਇਹਨੂੰ ਪੂਜੋ। ਇਹ ਮੇਰਾ ਨਜ਼ਰੀਆ ਹੈ, ਕਿਉਂਕਿ ਵੀ ਜੇ ਉਹ ਊਂ ਕਹਿੰਦੇ ਵੀ ਯਾਰ ਜਿਹੜਾ ਜੰਡ ਆ ਇਹ ਵੀ ਮਨੁੱਖਤਾ ਪਾਲਦਾ, ਜਿਹੜਾ ਪਿੱਪਲ ਬੋਹੜ ਆ ਇਹ ਆਕਸੀਜਨ ਦਿੰਦੇ ਆ, ਤੇ ਅਸੀਂ ਛੱਡਣਾ ਨਹੀਂ, ਅਸੀਂ ਕਹਿਣਾ ਯਾਰ ਆਕਸੀਜਨ ਮੈਨੂੰ ਹੀ ਲੋੜ ਆ। ਉਹਨਾਂ ਨੇ ਸਾਨੂੰ ਇਹੋ ਜਿਹਾ ਢੰਗ ਦਿੱਤਾ ਵੀ ਬਾਈ ਇਹ ਬਾਬੇ ਆ, ਡਰ ਪਾਇਆ, ਡਰ ਵੀ ਨਹੀਂ, ਦੂਜਾ ਖੁਰ ਵੀ ਕਹਿ ਨੇ ਵੀ ਜੇ ਹੁਣ ਮੰਨ ਲਓ ਲਾ ਤਾ ਬੋਹੜ, ਜੇ ਕੋਈ ਵੱਢਦਾ ਉਹਨੂੰ ਵਰਤ ਨਹੀਂ ਸਕਦਾ, ਇਹ ਬਾਬਾ ਹੈ। ਅੱਛਾ, ਜਦੋਂ ਆਪਾਂ ਵਰਤਿਆ ਹੀ ਨਾ, ਆਪਾਂ ਕਹਿਣਾ ਯਾਰ ਗਾਂਹ ਨੂੰ ਵੱਢੀਏ ਨਾ। ਉਹਨਾਂ ਦਾ ਮਤਲਬ ਸੀ ਇਹਨੂੰ ਬਾਹਮਣ ਹੀ ਬਾਲ ਸਕਦਾ ਜੇ ਵੱਢਿਆ ਗਿਆ, ਠੀਕ ਹੈ ਨਾ। ਅਸਲ ਇਹਦੇ ਵਿੱਚ ਉਹਨਾਂ ਦੀ ਸਾਇੰਸ ਇਹ ਸੀ, ਮੈਂ ਕਹਿੰਦਾ ਬਹੁਤ ਵਧੀਆ ਉਹਨਾਂ ਦੀ ਸਾਇੰਸ। ਔਰ ਤਰੀਕਾ ਦੂਜਾ ਵੀ ਆਂਹਦੇ ਹੁੰਦੇ ਨਾ ਵੀ ਆਪਦੇ ਕੱਪੜਿਆਂ ਨੂੰ ਕੀ ਉਹ ਮੈਂ ਕਿਹੜਾ ਸ਼ਿੰਗਾਰ ਪਵਾਉਂਦੇ ਹੋ, ਵਿਦਵਾਨ ਦੱਸਦੇ ਹੁੰਦੇ ਵੀ ਗਹਿਣੇ, ਜਿਹੜੇ ਗਹਿਣੇ ਅਰਥਾਂ ਨੂੰ, ਆਪਣੇ ਸ਼ਬਦਾਂ ਨੂੰ ਗਹਿਣੇ ਪਾਉਣੇ, ਜਿਵੇਂ ਬੰਦਾ ਗਹਿਣਿਆਂ ਨਾਲ ਸੋਹਣਾ ਲੱਗਦਾ। ਇਹ ਬੰਦੇ ਦੇ ਗੱਲ ਦਾ ਜਿਹੜਾ ਢੰਗ ਵੀ ਹੁੰਦਾ, ਸਮਝਾਉਣ ਦਾ ਢੰਗ, ਜਿਵੇਂ ਆਪਾਂ ਕਹਿ ਤਾ ਸਿੱਧਾ ਕਹਿੰਦੇ ਨਹੀਂ ਗੱਲ ਬਣਨੀ। ਉਹਨਾਂ ਨੇ ਇਹੋ ਜਿਹੀ ਤਰਤੀਬ ਦਿੱਤੀ ਵੀ ਜਿਹੜਾ ਨਾ ਕਿ ਕੋਈ ਬੋਹੜ ਦਾ ਨੁਕਸਾਨ ਕਰੇ, ਨਾ ਕੋਈ ਜੰਡ ਦਾ ਨੁਕਸਾਨ ਕਰੇ, ਨਾ ਕੋਈ ਪਿੱਪਲ ਦਾ ਨੁਕਸਾਨ ਕਰੇ। ਤਾਂ ਹੀ ਸਾਨੂੰ ਜੰਡਾਂ ਦੇ ਦਾਲੇ ਆ ਤੇਲ ਪਾਉਂਦੇ ਤੇ ਆ ਦੇ। ਮੈਂ ਕਹਿੰਦਾ ਵੀ ਧੰਨਵਾਦ ਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਹ ਕੰਮ ਕਰਿਆ, ਔਰ ਸਾਨੂੰ ਵੀ ਇਹਨਾਂ ਚੀਜ਼ਾਂ ਦਾ ਸਹਿਯੋਗ ਦੇਣਾ ਚਾਹੀਦਾ। ਇਹ ਚੀਜ਼ਾਂ ਦਾ ਅਸੀਂ ਵਿਨਾਸ਼ ਨਾ ਕਰੀਏ। ਬੋਹੜ, ਪਿੱਪਲ, ਜੰਡ, ਜਿਵੇਂ ਜਿਹੜੀਆਂ ਇਹੋ ਚੀਜ਼ਾਂ ਨਾ, ਇਹ ਬੇਸ਼ੱਕ ਕਈ ਪ੍ਰਚਾਰਕ ਕਹਿਣ ਤੇ ਮੈਨੂੰ ਜਦੋਂ ਮਿਲੇ, ਮੈਂ ਉਹਦੇ ਨਾਲ ਇਹ ਗੱਲ ਵੀ ਸਾਂਝੀ ਕਰਦਾ ਹੁੰਦਾ ਵੀ ਇਹ ਜੰਡ ਪੂਜਣ ਨਹੀਂ ਲਾਏ, ਇਹ ਅੰਧ ਵਿਸ਼ਵਾਸ ਨਹੀਂ ਗਾ, ਇਹ ਰੋਸ਼ਨ ਦਿਮਾਗ ਦੀ ਖੇਡ ਆ। ਇਹ ਠੀਕ ਆ, ਸਾਡੇ ਜਿਹੜਾ ਮੱਥਾ ਟੇਕਣ ਵਾਲਾ ਢੰਗ ਭਲਾ ਦੀ ਗਲਤ ਆ, ਪਰ ਇਹ ਬਚਾਉਣ ਵਾਲਾ ਵੀ ਜੇ ਜੰਡ ਬਚਣਾ ਨਹੀਂ ਇਦੂੰ ਬਿਨਾਂ, ਇਹ ਉਹਨਾਂ ਲੋਕਾਂ ਦੀ ਇਹ ਜਿਹੜੀ ਬਹੁਤ ਵਧੀਆ ਸੋਚ ਸੀ।
ਇਹ ਬੋਹੜ ਕਿੰਨੇ ਪੁਰਾਣੇ ਹੋਣਗੇ, ਕਿੰਨੇ ਸਾਲ ਜੀ?
ਇਹ ਮੈਨੂੰ ਤਾਂ ਲੱਗਦਾ ਇਹ 60 ਸਾਲ, 60-50 ਸਾਲ ਪੁਰਾਣੇ ਹੋਣਗੇ। ਓਏ ਆਹੋ, ਮੈਂ ਕਹਿੰਦਾ ਮੈਨੂੰ ਵੀ ਸੁਰਤ ਇਹ ਲਾਉਂਦਾ, ਪਾਣੀ ਪਾਉਂਦਾ ਹੁੰਦਾ ਸੀ। ਮੇਰੀ ਉਮਰ 63 ਸਾਲ ਇਹ ਜੀ, ਮੇਰੀ ਹਿਸਾਬ ਲਓ ਇਹ 55 ਸਾਲ ਦੇ, 60 ਸਾਲ ਤੋਂ ਘੱਟ, ਤੇ ਉਦੋਂ ਹੋ ਸਕਦਾ ਉਹਦੇ ਪਹਿਲਾਂ ਵੀ ਕੁਛ ਲਾਏ ਹੋਣਗੇ, ਅਸੀਂ ਤਾਂ ਜਿਹੜੇ ਮਗਰੋਂ ਲਾਏ ਹੀ ਪਤਾ ਵੀ ਇਹ 60 ਤੋਂ 70 ਸਾਲ ਦੇ ਵਿੱਚ ਇਹਦੇ ਬੋਹੜਾਂ ਦੀ 55 ਤੋਂ 70 ਸਾਲ ਦੇ ਵਿੱਚ ਜਾਂ 80 ਸਾਲ ਦੇ ਵਿੱਚ ਜਿਹੜੇ ਉਹਨੇ ਵਿਚਾਰੇ ਨੇ ਉਦੋਂ ਬਜ਼ੁਰਗ ਸੀ ਜਦੋਂ ਅਸੀਂ ਵੇਖਿਆ ਹੈ।
ਠੀਕ ਆ।
ਆਹ ਚੱਲ ਹਾਂ, ਤੇ ਵੀ ਉਦੋਂ ਉਹਨਾਂ ਦੇ ਲਾਏ ਵੇ ਆ। ਮੈਂ ਕਹਿੰਦਾ ਧੰਨਵਾਦ ਆ, ਜਿੱਥੇ ਵੀ ਪਿਆ ਸੁਰਗਾਂ 'ਚ ਪ੍ਰਮਾਤਮਾ ਉਹਨੂੰ ਆਨੰਦ ਬਖਸ਼ੇ, ਉਹਦੀ ਜੀਵਨ ਮੁਕਤ ਹੈ।
ਉਹ ਤਾਂ ਹੋਊ ਸੁਰਗਾਂ।
ਹਾਂ ਜੀ, ਹਾਂ ਜੀ।
ਸਹੀ ਗੱਲ ਆ।
ਹਾਂ ਹਾਂ, ਨਹੀਂ, ਬਹੁਤ।
ਤੇ ਨਲਕਾ ਵਗੈਰਾ ਫਿਰ ਪਾਣੀ ਦਾ ਜਾਂਦਾ ਪਿੰਡ ਦੇ ਵਿੱਚ?
ਇਹ ਪਾਣੀ ਜੀ pind wale ਪਾਣੀ ਸਾਰਾ, ਕਿਉਂਕਿ ਆਹ ਤੁਹਾਨੂੰ ਆਹ ਨਹਿਰ ਵਗਦੀ ਦਿਸ ਰਹੀ ਆ, ਇਹਦੇ ਚ ਆਵਾਂ ਜਿਹੜਾ ਨਹਿਰ ਤੇ ਨਲਕੇ ਆ ਨਾ, ਇਹ ਕੁਦਰਤੀ ਫਿਲਟਰ ਪਾਣੀ ਨਹਿਰ ਦਾ ਥੱਲੇ ਜਾਂਦਾ।
ਕਿੰਨੇ ਫੁੱਟ ਵਾਲਾ?
ਇਹ ਨਲਕਾ 250 ਫੁੱਟ ਲੱਗਾ ਜੀ।
ਅੱਛਾ।
ਇੱਥੋਂ ਸਾਰਾ ਪਿੰਡ ਪਾਣੀ ਭਰਦਾ।
ਅੱਛਾ ਜੀ।
ਹਾਂ, ਬਾਕਮਾਲ ਪਾਣੀ ਆ, ਬਹੁਤ ਮਿੱਠਾ ਪਾਣੀ ਆ ਔਰ ਨੇਚਰਲੀ ਫਿਲਟਰ ਇਹਨੂੰ ਕਹਿੰਦੇ ਆ, ਨੇਚਰਲੀ ਫਿਲਟਰ। ਜਿਹੜੇ ਅਸੀਂ ਫਿਲਟਰ ਬਣਾਏ ਆ ਨਾ, ਉਹਨਾਂ ਚੋਂ ਤਾਂ ਅਸੀਂ ਕਾਪਰ ਜਿੰਨੇ ਵੀ ਉਹ ਜਾਂ ਲੋਹਾ, ਜਿਹੜੇ ਜਿਹੜੇ ਆਪਾਂ ਨੂੰ ਮੁੱਲ ਦੇ ਫਿਲਟਰ ਆ, ਉਹ ਵਿੱਚ ਕੱਖ ਵੀ ਨਹੀਂ ਛੱਡਦੇ ਜਿਹੜੀਆਂ ਸਾਨੂੰ ਲੋੜ ਆ।
ਸਹੀ ਗੱਲ।
ਜਿੰਨੇ ਤੱਤ ਆ ਨਾ ਸਾਰੇ ਉਹ ਬਾਹਰ ਕੱਢ ਦਿੰਦੇ ਆ।
ਹਾਂਜੀ।
ਤੇ ਉਹ ਇਹ ਬਹੁਤ ਵੱਡੀ ਕੰਪਨੀਆਂ ਦੀ ਸਾਜ਼ਿਸ਼ ਆ ਵੀ ਜਦੋਂ ਸਾਡੇ ਚੋਂ ਤੱਤ ਘਟ ਗਏ, ਫਿਰ ਸਾਨੂੰ ਉਹ ਬਣਾਵਟੀ ਤੌਰ ਤੇ ਖਾਣੇ ਪੈਣੇ ਆ। ਜਿੰਨੇ ਵੀ ਤੱਤ ਘਟਣਗੇ, ਫਿਰ ਅਸੀਂ ਖੁਰਾਕ ਦੇ ਰੂਪ 'ਚ ਲੈਂਦੇ ਆ। ਸੋ ਜਿਹੜਾ ਇਹ ਨਲਕਾ ਹੈ, ਜਿਹੜਾ ਨੇਚਰਲੀ ਫਿਲਟਰ ਨਾਲ ਪਾਣੀ ਆ, ਇਹਦੇ ਨਾਲ ਸਾਨੂੰ ਉਹ ਜਿਹੜੇ ਤੱਤ ਵੀ ਭਰਪੂਰ ਮਿਲਦੇ ਤੇ ਜਿਹੜੇ ਜੀਵਨ ਦੀ ਤੰਦਰੁਸਤੀ ਵੀ ਮਿਲਦੀ।
ਬਿਲਕੁਲ ਜੀ। ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।